ਮਾਘੀ ਮੇਲੇ ਤੇ ਸਾਰੇ ਹੀ ਦੋਸਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆਂ, ਜੀ ਆਇਆਂ ਨੂੰ ਕਹਿੰਦੇ ਆ। ਤੇ ਮਾਘੀ ਮੇਲੇ 'ਚ ਆਪਾਂ ਨੂੰ ਨਾ ਆਪਣੇ ਭਰਾ ਮਿਲੇ ਆਗੇ ਧੰਨਾ ਸਿੰਘ ਜੀ ਲੇਲੇ ਵਾਲੇ ਤੋਂ। ਇਹ ਬਹੁਤ ਹੀ ਦਿਲਦਾਰ ਬੰਦੇ ਆ। ਜਿਸ ਤਰ੍ਹਾਂ ਆਪਣੇ ਚੈਨਲ ਦਾ ਨਾਮ ਆ ਦਿਲਦਾਰ ਬੰਦਾ ਏ, ਇਹ ਉਸੇ ਤਰ੍ਹਾਂ ਹੀ ਇਹ ਦਿਲਦਾਰ ਬੰਦੇ ਆ ਪੂਰੇ। ਤੇ ਇਹਨਾਂ ਦੇ ਨਾਲ ਇਹਨਾਂ ਦੇ ਯਾਰ ਦੋਸਤ ਆਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਕਿਹੜਾ ਪਿੰਡ ਆ ਜੀ ਤੁਹਾਡਾ?
ਸਾਡਾ ਪਿੰਡ ਤਲਵੰਡੀ ਸਾਬੋ ਜੀ।
ਤਲਵੰਡੀ ਸਾਬੋ ਜੀ।
ਹਾਂਜੀ।
ਠੀਕ ਆ ਜੀ। ਤੇ ਕਿੰਨੇ ਜਾਨਵਰ ਲੈ ਕੇ ਆਏ ਜੀ ਮੇਲੇ 'ਚ?
ਜਾਨਵਰ ਹੈਗੇ ਆ ਬਾਈ, 8-9 ਹੈਗੇ ਆ ਹਜੇ, ਬਾਕੀ ਆਉਣੇ ਆ ਕੱਲ੍ਹ ਨੂੰ।
ਅੱਛਾ, 8-9 ਸੇਲ ਤੇ ਆ?
ਹਾਂਜੀ ਹਾਂਜੀ।
ਠੀਕ ਆ ਜੀ। ਤੇ ਜਿਸ ਤਰ੍ਹਾਂ ਤੁਹਾਡੇ ਨਾਲ ਬੱਚੇ ਆਏ ਆ, ਇਹਨਾਂ ਨੂੰ ਵੀ ਪੂਰਾ ਸ਼ੌਂਕ ਆ ਜੀ?
ਹਾਂ ਜੀ, ਸ਼ੌਂਕ ਦੇ ਮਾਰੇ ਤਾਂ ਆਏ ਆ।
ਠੀਕ ਆ, ਠੀਕ ਆ।
ਘਰੋਂ ਪੜ੍ਹਾਈ ਛੱਡ ਕੇ ਨਾਲ ਆਏ ਕਰ।
ਨਾਲੇ ਅੱਗੇ ਹਨਾ ਨਸ਼ੇ ਪੱਤੇ ਤੋਂ ਬਚਤ ਰਹਿੰਦੀ ਹੈਗੀ, ਨੌਜਵਾਨ ਜੁੜਦੇ ਆ ਇੱਧਰਲੇ ਸ਼ੌਂਕ ਨਾਲ, ਘੋੜੀਆਂ ਨਾਲ।
ਹਾਂਜੀ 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 ਹਾਂਜੀ, ਬਿਲਕੁਲ ਹੀ ਹੈ ਜੀ। ਹਾਂ ਜੀ।
ਠੀਕ ਆ। ਤੇ ਹੁਣ ਪੂਰੇ ਮੇਲੇ 'ਚ ਰਹੂਗਾ?
ਹਾਂ, ਪੂਰੇ ਮੇਲੇ ਜੀ।
ਠੀਕ ਆ, ਠੀਕ ਆ। ਇਹ ਤੁਹਾਡਾ ਕੀ ਲੱਗਦਾ ਜੀ?
ਇਹ ਮੇਰਾ ਪੋਤਾ ਜੀ।
ਠੀਕ ਹੈ, ਠੀਕ ਹੈ ਜੀ। ਇਹ ਬਾਈ ਜੀ?
ਇਹ ਬਾਈ ਜੀ ਆਪਣੇ ਗੁਆਂਢੀ, ਇਹ ਘਰੋਂ ਭਰਾ ਹੀ ਲੱਗਦੇ ਬਸ ਮੰਨ ਕੇ ਚਲੋ।
ਠੀਕ ਆ ਜੀ। ਤੇ ਇੱਧਰ ਜੀ?
ਇਹ ਬਾਈ ਜੀ ਲੇਲੇ ਵਾਲੇ ਤੋਂ ਨੇ।
ਠੀਕ ਹੈ, ਠੀਕ ਹੈ ਜੀ। ਲਓ ਦੋਸਤੋ, ਹੁਣ ਅੱਗੇ ਨਾ ਤੁਹਾਨੂੰ ਜਾਨਵਰ ਦਿਖਾਉਣੇ ਆ ਜਿਹੜੇ ਸੇਲ ਤੇ ਆ। ਤੇ ਚੱਲਦੀ ਚੱਲਦੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰਿਓ। ਤੇ ਜਿਹੜੇ ਭਰਾਵਾਂ ਨੇ ਆਪਣਾ ਫੇਸਬੁੱਕ ਪੇਜ ਹਜੇ ਤੱਕ ਫੋਲੋ ਨਹੀਂ ਕੀਤਾ, ਫੋਲੋ ਕਰ ਲਓ, ਲਾਈਕ ਕਰ ਲਓ, YouTube channel ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਘੰਟੀ ਵਾਲਾ ਬਟਨ ਦਬਾ ਲਿਓ। ਆਜੋ ਜੀ, ਆਪਾਂ ਅੱਗੇ ਸਾਰੇ ਜਾਨਵਰ ਦਿਖਾਉਣੇ ਆਗੇ।
ਚਲੋ ਜੀ।
ਤੇ ਦੇਖੋ ਮਿੱਤਰੋ, ਜਾਨਵਰ ਦਿਖਾਉਣੇ ਆ ਤੁਹਾਨੂੰ ਹੁਣ। ਤੇ ਆਹ ਜਾਨਵਰ ਆ, ਮੋਟਾ ਜਿਹਾ ਕੈਮਰਾ ਮੈਂ ਮਾਰਦਾ, ਮੁੜ ਕੇ ਆਪਾਂ ਇਧਰੋਂ ਇਧਰੋਂ ਸਾਰਿਆਂ ਦੀ ਡਿਟੇਲ ਲੈਣੇ ਆਗੇ। ਤੇ ਆਹ ਮੇਲੇ ਦਾ ਮਾਹੌਲ ਦੇਖ ਲਓ, ਮੇਲੇ 'ਚ ਕਾਫੀ ਜਾਨਵਰ ਆਈ ਜਾਂਦੇ ਆਗੇ। ਤੇ ਮੀਂਹ ਪਿਆ ਕਰਕੇ ਤੇ ਆਹ ਰੇਤਾ ਰੂਤਾ ਸਿੱਟੀ ਜਾਂਦੇ ਆ ਜਿੱਥੇ ਪਾਣੀ ਪੂਣੀ ਖੜਾ ਜਾਂ ਹੋਰ ਅੱਡੇ ਉੱਡੇ ਉੱਚੇ ਕਰਨੇ ਆ। ਤੇ ਹੁਣ ਤੁਹਾਨੂੰ ਦਿਖਾਉਣੇ ਆ ਜਾਨਵਰ। ਆਜੋ ਬਾਪੂ ਜੀ, ਅੱਗੇ ਆਜੋ। ਤੇ ਦੋਸਤੋ, ਮੇਲੇ ਤੋਂ ਬਾਅਦ ਜੇ ਕਿਸੇ ਵੀ ਭਰਾ ਨੇ ਆਪਣੇ ਜਾਨਵਰਾਂ ਦੀ ਪ੍ਰਮੋਸ਼ਨ ਵੀਡੀਓ ਵਗੈਰਾ ਕਰਵਾਉਣੀ ਹੋਵੇ, ਸਟੱਡ ਸਰਵਿਸ ਲਈ ਘੋੜਾ ਓਪਨ ਕਰਨਾ ਹੋਵੇ ਆਪਣੇ ਚੈਨਲ ਦਿਲਦਾਰ ਬੰਦੇ ਤੇ ਚੰਗੇ ਸ਼ਾਰਟ ਸ਼ੂਟ ਕਢਵਾ ਕੇ, ਤਾਂ ਉਹ ਸਾਡੇ ਨਾਲ ਸੰਪਰਕ ਕਰ ਲਿਓ 8198042453 ਨੰਬਰ ਤੇ। ਬਾਪੂ ਜੀ, ਇਹ ਵਛੇਰੀ ਬਾਰੇ ਦਿਓ ਡਿਟੇਲ ਜੀ।
ਇਹ ਤਾਂ ਘੋੜੀ ਹੈ ਬਾਈ, ਬਸ਼ੇਰੀ ਅੰਦਰ ਉਹ ਖੜੀ ਹੈ ਅੱਗੇ ਜਾ ਕੇ ਜਿਹੜੀ ਇੱਥੇ ਸੀਗੀ।
ਅੱਛਾ, ਕਿੰਨੇ ਚਿਰ ਦੀ ਹੈ ਜੀ ਇਹ ਘੋੜੀ?
ਇਹ ਘੋੜੀ ਹੈਗੀ ਹੈ 6 ਸਾਲ ਦੀ ਜੀ।
ਕਿੰਨੇ ਦੀ?
6 ਸਾਲ।
ਅੱਛਾ, ਤੇ ਲਿੱਸੀ ਜੀ ਬਾਹਲੀ ਆ ਲੱਗਦੀ ਆਏ ਆ ਦੂਰੋਂ ਜਿਵੇਂ ਵਛੇਰੀ ਹੁੰਦੀ ਹੈ।
ਲਿੱਸੀ ਬਾਈ ਇਹਦੇ ਮਗਰੋਂ ਬੱਚਾ ਚੂੰਡਿਆ ਹੋਇਆ, ਬੱਚੇ ਦੀ ਚੂੰਡ ਕਰਕੇ ਲਿੱਸੀ ਹੈ।
ਹਾਂ, ਲਿੱਸੀ ਕਰਕੇ ਨਾ ਐਂ ਲੱਗਦੀ ਹੈਗੀ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਹੁਣ ਇਹ ਕਿਵੇਂ ਆ ਜੀ ਮੌਕੇ ਦੀ?
ਮੌਕੇ ਦੀ ਖਾਲੀ ਹੈ ਜੀ।
ਮੌਕੇ ਦੀ ਖਾਲੀ ਆ। ਤੇ ਬਾਲ ਭੌਰੀਆਂ ਦੇ ਜਾਨਵਰ ਆਪਣੇ?
ਹਾਂ, ਬਿਲਕੁਲ ਹੀ ਸਾਫ਼ ਨੇ ਸਾਰੇ ਵੀਰੇ।
ਠੀਕ ਆ ਜੀ, ਠੀਕ ਆ। ਤੇ ਇਹ ਕਿੰਨੇ ਦੀ ਛੱਡੋਗੇ ਜੀ?
ਚਲੋ ਇਹ ਤਾਂ ਮੌਕੇ ਦੇ ਗਾਹਕ ਦੇ ਸਿਰ ਤੇ ਹੈ ਜੇ ਤਾਂ ਵੀ ਕੀ ਲਾਉਂਦਾ ਅਗਲਾ, ਕੀ ਕਰਦਾ।
ਅੱਛਾ, ਗਾਹਕ ਦੇ ਸਿਰ ਤੇ ਆ। ਤੇ ਹਾਈਟ ਕਿੰਨੀ ਆ ਜੀ ਇਹਦੀ?
ਹਾਂਜੀ, 60 ਇੰਚ ਹੈ ਜੀ।
ਠੀਕ ਆ ਜੀ।
60 ਇੰਚ ਹਾਈਟ ਆ। ਬਾਕੀ ਕੰਨਾਂ ਦੀ ਸ਼ਕੀਨ ਆ ਜੀ, ਹਨਾ?
ਹਾਂਜੀ ਹਾਂਜੀ।
ਠੀਕ ਆ ਜੀ। ਤੇ ਸਵਾਰੀ ਸੂਰੀ ਵਧੀਆ ਕਰਾਉਂਦੀ ਆ?
ਹਾਂ, ਸਵਾਰੀ ਵਧੀਆ ਕਰਾਉਂਦੀ ਵੀਰੇ।
ਠੀਕ ਆ। ਸਾਊ ਸੀਲ ਆ ਜੀ?
ਹਾਂਜੀ, ਵਧੀਆ ਠੰਡੀ ਆ। ਉਹ ਦੇਖ ਲਓ, ਬੱਚਾ ਬੱਚਾ ਫੜੀ ਖੜਾ ਹੈ।
ਤੇ ਆਜੋ ਅੱਗੇ ਆਜੋ ਜੀ। ਠੀਕ ਆ ਜੀ, ਹਾਂਜੀ।
ਸਾਊ ਸੀਲ ਤਾਂ ਤੁਸੀਂ ਆਪ ਹੀ ਦੇਖ ਲਓ।
ਹਾਂ, ਤਾਂ ਹੀ ਸਾਊ ਸੀਲ ਕਰਕੇ ਹੀ ਆ ਜੀ।
ਹਾਂਜੀ ਹਾਂਜੀ।
ਅੜਬ ਹੋਵੇ ਤਾਂ ਹੁਣ ਨੂੰ ਕਿੱਥੇ ਬੱਚੇ ਨੂੰ ਨੇੜੇ ਲੱਗਣ ਦਿੰਦੀ ਸੀ।
ਹਾਂ। ਹਾਂਜੀ।
ਹਾਂਜੀ, ਇਹਦੇ ਬਾਰੇ ਦੱਸੋ ਜੀ, ਇਹਦੀ ਡਿਟੇਲ ਜੀ।
ਇਹ ਬਾਈ ਜੀ ਅਵਲੱਖ ਘੋੜੀ ਹੈ।
ਆਵਲੱਕ ਜੀ।
ਹਾਂਜੀ ਹਾਂਜੀ।
ਇਹ ਕਿਹੜੀ ਆਵਲੱਕ ਆ ਗਈ? ਇੱਕ ਖੁੱਲੀ ਤੇ ਇੱਕ ਬੰਦ ਆਵਲੱਕ ਕਹਿ ਦਿੰਦੇ ਆ ਜੀ।
ਹਾਂ, ਨਹੀਂ, ਇਹ ਖੁੱਲੀ ਅਵਲੱਖ ਹੈ ਜੀ, ਲਾਲ ਅਵਲੱਖ ਹੈਗੀ।
ਲਾਲ ਆਵਲੱਕ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਇਹਦੀ ਹਾਈਟ ਕਿੰਨੀ ਆ ਜੀ?
ਇਹਦੀ ਹੈਗੀ ਹੈ ਜੀ 62 ਇੰਚ।
62 ਜੀ।
ਹਾਂਜੀ।
ਠੀਕ ਆ। ਤੇ ਸਵਾਰੀ ਦੀ ਤਾਂ ਇਹ ਵੀ ਪਾਸ ਹੋਊ।
ਸਵਾਰੀ ਦੀ ਪਾਸ ਹੈ, ਚਾਲ ਚੂਲ ਬਹੁਤ ਤੁਰਦੀ ਹੈ ਜੀ।
ਤੇ ਹੁਣ ਮੌਕੇ ਦੀ ਕਿਵੇਂ ਆ ਜੀ ਇਹ?
ਮੌਕੇ ਦੀ ਖਾਲੀ ਹੈ ਬਾਈ ਜੀ।
ਖਾਲੀ ਆ ਜੀ?
ਹਾਂਜੀ।
ਠੀਕ ਆ ਜੀ।
ਬਸ ਇਹ ਤਾਂ ਥੋੜਾ ਜਿਹਾ ਚਾਲਾਂ ਚੂਲਾਂ ਵਾਸਤੇ ਹੀ ਰੱਖੀ ਹੈ।
ਠੀਕ ਆ, ਚਾਲਾਂ ਚੂਲਾਂ ਵਾਸਤੇ ਰੱਖੀ ਆ।
ਹਾਂਜੀ।
ਤੋਰਾ ਚੰਗਾ ਇਹਦਾ।
ਤੋਰਾ ਬਹੁਤ, ਚਾਲ ਚੂਲ ਬਹੁਤ ਸੋਹਣਾ ਤੁਰਦੀ ਬਈ।
ਠੀਕ ਆ, ਠੀਕ ਆ ਜੀ। ਆਹ ਦੋਸਤੋ,
ਗੁਰਫਤਿਹ ਉਹਦੇ ਹੀ ਇੱਧਰ।
ਤੇ ਇਹਦੀ ਡਿਮਾਂਡ ਕੀ ਕਰਦੇ ਆ ਬਾਪੂ?
ਇਹਦਾ 1.5 ਲੱਖ ਰੁਪਏ ਮੰਗਦੇ ਆ ਜੀ।
1.5 ਲੱਖ ਜੀ।
ਹਾਂਜੀ
ਠੀਕ ਆ ਜੀ। ਮੌਕੇ ਤੇ ਮਾਨਤਾਨ ਹੋ ਜੂ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਲਓ ਦੋਸਤੋ, ਜੇ ਪਸੰਦ ਆਉਂਦੀ ਹੈ ਕਿਸੇ ਦੇ ਤਾਂ ਇਹਦੇ ਬਾਰੇ ਕਰ ਲਿਓ ਸੰਪਰਕ। ਅੱਗੇ ਆ ਜਾਓ ਬਾਪੂ, ਇੱਧਰ ਘੋੜੀ ਕੰਨੀ ਜਾ ਵੜੋ ਤੁਸੀਂ ਜੀ। ਇਹਦੀ ਡਿਟੇਲ ਵੀ ਦਿਓ ਜੀ।
ਇਹ ਲਾਲ ਗੱਬਣ ਆਪਣਾ ਲਾਲ ਚੰਬੀ ਘੋੜੀ ਹੈ ਬਾਈ ਜੀ।
ਅੱਛਾ ਜੀ।
ਮਲਾਈ ਹੋਈ ਹੈ ਮੌਕੇ ਤੇ ਇਹ, ਚੈੱਕ ਪਾਸ ਨਹੀਂ ਹੋਈ ਹੈ ਜੀ।
ਠੀਕ ਆ ਜੀ, ਠੀਕ ਆ। ਚੈੱਕ ਪਾਸ ਨਹੀਂ ਹੋਈ।
ਹਾਂਜੀ।
ਕਿੰਨੀ ਹਾਈਟ ਆਈ?
ਇਹਦੀ ਹੈਗੀ ਹੈ ਜੀ 61 ਇੰਚ।
61 ਜੀ।
ਹਾਂਜੀ।
ਠੀਕ ਆ। ਤੇ ਕਿੰਨੇ ਦੀ ਛੱਡੋਗੇ ਜੀ?
ਉਹ ਮੌਕਾ ਦੱਸੂਗਾ ਜੀ, ਉਹ ਤਾਂ ਬਸ ਮਤਲਬ ਵੀ।
ਮੌਕਾ ਹੀ ਆ।
ਹਾਂ।
ਠੀਕ ਆ, ਆ ਜਾਓ। ਚਲੋ ਫਿਰ ਅੱਗੇ ਆ ਜਾਓ ਜੀ।
ਹਾਂਜੀ ਹਾਂਜੀ
ਫੋਨ ਤੇ ਹੀ ਕਰੋਗੇ ਰੇਟ ਫਿਰ ਸਾਰਿਆਂ ਦਾ?
ਹਾਂਜੀ ਹਾਂਜੀ, ਮੌਕੇ ਤੇ।
ਠੀਕ ਆ, ਠੀਕ ਆ। ਆਹ ਨੁਕਰੀ ਬੱਚੀ ਆ ਗਈ।
ਇਹ ਨੁਗਰੀ ਬੱਚੀ ਹੈ ਵੀਰੇ।
ਇਹ ਕਿੰਨੇ ਚਿਰ ਦੀ ਹੋ ਗਈ?
ਇਹ 9 ਮਹੀਨਿਆਂ ਦੀ ਹੋ ਗਈ।
9 ਮਹੀਨਿਆਂ ਦੀ।
ਹਾਂਜੀ।
ਠੀਕ ਆ ਜੀ।
ਬਹੁਤ ਠੰਡੀ ਸੀਲ ਸਾਹੂ ਹੈ, ਸੂਰੇ ਵਾਲੀ ਲਾਈਨ ਦੀ ਹੈ।
ਅੱਛਾ ਜੀ।
ਹਾਂਜੀ।
ਤੇ ਕਿਹੜੇ ਘੋੜੇ ਦੀ ਆ ਇਹ, ਐਂ ਪਤਾ?
ਇਹ ਸੂਰੇ ਵਾਲੀ ਲਾਈਨ ਚੋਂ ਹੈ ਬਾਈ ਜੀ।
ਲੈਣ ਚੋਂ ਆ। ਠੀਕ ਆ, ਘੋੜੇ ਦਾ ਨਾਂ ਨਹੀਂ ਪਤਾ।
ਹਾਂਜੀ ਹਾਂਜੀ।
ਤੇ ਮਾਂ ਇਹਦੀ ਕਿੱਦਾਂ ਦੀ ਸੀ?
ਮਾਂ ਇਹਦੀ ਚੰਗੀ ਹੈ ਜੀ ਬਹੁਤ, ਆ ਨਾਲ ਹੀ ਖੜੀ ਹੈ।
ਠੀਕ ਆ, ਚੰਗੀ। ਆਹਾ, ਠੀਕ ਆ, ਇਹਦੀ ਆ।
ਹਾਂਜੀ।
ਲਓ ਮਿੱਤਰੋ, ਰਿਜ਼ਲਟ ਚੈੱਕ ਕਰ ਲਓ ਘੋੜੀ ਦਾ।
ਇਹ ਵੀ ਬਹੁਤ ਸਾਹੂ ਘੋੜੀ ਹੈ, ਠੰਡੀ ਹੈ ਪੂਰੀ।
ਆਹ ਬੱਚੀ ਆ।
ਇਹ 8 ਮਹੀਨਿਆਂ ਦੀ ਗੱਭਣ ਹੈ ਜੀ। ਇਹ ਵੀ ਸੇਲ ਤੇ ਹੈ, ਇਹ ਵੀ ਸੇਲ ਤੇ ਹੈ।
ਠੀਕ ਠੀਕ ਆ। ਇਹ 8 ਮਹੀਨਿਆਂ ਦੀ ਗੱਭਣ ਹੋ ਗਈ ਹੁਣ।
ਹਾਂਜੀ।
ਠੀਕ ਆ। ਤੇ ਇਹ ਡਿਮਾਂਡ ਤਾਂ ਬਾਪੂ ਫੋਨ ਤੇ ਹੀ ਕਰੂਗਾ।
ਇਹ 9 ਮਹੀਨਿਆਂ ਦੀ ਬੱਚੀ ਹੈ, ਬਸ 28 ਦੇ ਨਾਲ ਹੀ ਹੀਟ ਤੇ ਮਲਾਈ ਹੋਈ ਹੈ।
ਹਾਂ ਹਾਂ, ਠੀਕ ਆ ਜੀ। ਤੇ ਘੋੜੀ ਦੀ ਇਹਦੀ ਵੀ ਫੋਨ ਤੇ ਹੀ ਕਰੇਗਾ ਬਾਪੂ ਡਿਮਾਂਡ ਫਿਰ?
ਹਾਂਜੀ।
ਆਹ ਘੋੜੀ ਦੀ ਵੀ ਫੋਨ ਤੇ ਹੀ ਕਰੇਗਾ?
ਹਾਂ, ਇਹਦਾ 270 ਹੈ ਜੀ ਮੁੱਲ।
ਅੱਛਾ ਅੱਛਾ।
ਇਹਦਾ 4 ਲੱਖ ਰੁਪਈਆ ਹੈ।
ਇਹਦਾ 4 ਲੱਖ ਆ। ਠੀਕ ਆ। ਆਜੋ ਫਿਰ ਅੱਗੇ ਆਜੋ ਜੀ।
ਹਾਂਜੀ।
ਇਹ ਸੰਜਾਫ ਘੋੜੀ ਹੈ ਬਾਈ ਜੀ।
ਠੀਕ ਆ ਜੀ।
ਇਹ 4 ਮਹੀਨੇ ਦੀ ਗੱਭਣ ਹੈ ਜੀ।
ਠੀਕ ਆ। ਕਿਹੜੇ ਘੋੜੇ ਤੋਂ ਗੱਭਣ ਆ ਜੀ?
ਇਹ ਗੱਭਣ ਬਾਈ ਜੀ, ਇਹ ਵੀ ਸੂਰੇ ਵਾਲੀ ਲਾਈਨ ਚੋਂ ਹੀ ਹੈ ਘੋੜਾ।
ਠੀਕ ਆ, ਠੀਕ ਆ।
ਉਹਦੀ ਗੱਭਣ ਹੈ, ਇਹ ਭੀਮੇ ਘੋੜਾ ਹੈਗਾ।
ਠੀਕ ਆ ਜੀ।
ਹਾਂਜੀ।
ਤੇ ਹਾਈਟ ਕਿੰਨੀ ਹੋ ਗਈ ਜੀ ਇਹਦੀ?
ਇਹਦੀ 64 ਇੰਚ ਹਾਈਟ ਹੈ ਜੀ।
64, ਹਾਈਟ ਚੰਗੀ ਆ ਨਾ।
ਹਾਂਜੀ। ਤੁਰਦੀ ਤਰਦੀ ਬਹੁਤ ਸੋਹਣਾ।
ਤੇ ਉਮਰ ਚ ਕਿੰਨੀ ਹੋਊ ਜੀ?
ਇਹ ਵੀ ਬਹੁਤ ਸੋਹਣਾ ਤੁਰਦੀ ਹੈ ਤੇ ਇਹ ਵੀ ਬਹੁਤ ਸੋਹਣਾ ਤੁਰਦੀ ਹੈ।
ਠੀਕ ਆ ਜੀ। ਉਮਰ ਚ ਮਾਹ ਕਿੰਨੀ ਹੋਊ ਇਹ ਨੁਕਰੀ?
ਉਮਰ ਇਹ 6 ਸਾਲ ਦੀ ਹੋ ਗਈ ਜੀ।
ਠੀਕ ਆ। ਗਰਦਨ ਗੁਰਦਨ ਦੀ ਲੰਬਾਈ ਬਹੁਤ ਆ ਹਨਾ?
ਹਾਂ, ਲੰਬਾਈ ਲੰਬੂਈ ਬਹੁਤ, ਕੱਦ ਕੁੱਦ ਬਹੁਤ ਹੈ, ਤੁਰਦੀ ਬਹੁਤ ਸੋਹਣਾ ਬਾਈ।
ਘੋੜੇ ਵਾਂਗੂ ਖੜਦੀ ਆ।
ਹਾਂਜੀ। ਇਹ ਸੰਜਾਫ ਰੰਗ ਦੀ ਹੈ ਵੀਰੇ।
ਹਾਂ, ਠੀਕ ਆ ਜੀ।
ਠੰਡੀ ਹੈ ਘੋੜੀ ਪੂਰੀ।
ਠੀਕ ਆ ਜੀ। ਤੇ ਇਹਦਾ ਫਿਰ ਕੀ ਪ੍ਰਾਈਜ਼ ਹੈ ਜੀ?
ਇਹਦਾ 4 ਲੱਖ ਰੁਪਇਆ ਰੇਟ ਹੈ ਬਾਈ।
ਠੀਕ ਹੈ ਜੀ, ਠੀਕ ਹੈ। ਆ ਜਾਓ ਅੱਗੇ ਆ ਜਾਓ ਜੀ ਫਿਰ। ਇਹ ਨਹੀਂ ਸੇਲ ਤੇ ਜੀ?
ਇਹ ਵੀ ਸੇਲ ਤੇ ਬਾਈ।
ਅੱਛਾ ਅੱਛਾ, ਠੀਕ ਹੈ ਜੀ।
ਇਹਦਾ 2.5 ਲੱਖ ਰੁਪਇਆ ਮੰਗਦੇ ਆ ਜੀ ਅਸੀਂ।
ਠੀਕ ਹੈ ਜੀ। ਲਓ ਮਿੱਤਰੋ, ਇਹਦਾ 2.5 ਲੱਖ ਆ। ਤੇ ਆਹ ਜਾਨਵਰ ਆ ਗਏ ਸਾਰੇ, ਕਰ ਲਿਓ ਇਹਨਾਂ ਬਾਰੇ ਸੰਪਰਕ। ਤੇ ਇੱਕ ਵਾਰੀ ਆਪਣਾ ਫੋਨ ਨੰਬਰ ਬੋਲ ਦਿਓ, ਨਾਲੇ ਐਡਰੈਸ ਹੀ। ਅੱਗੇ ਹੋ ਜਾਓ ਇੱਥੇ ਕੈਮਰੇ ਅੱਗੇ ਆ ਜਾਓ, ਇੱਥੇ ਹੀ ਖੜ ਜਾਓ, ਕੋਈ ਨਹੀਂ।
ਹਾਂਜੀ। ਐਡਰੈਸ ਤਲਵੰਡੀ ਸਾਬੋ ਬਾਈ, ਸੰਗਤ ਰੋਡ।
ਫੋਨ ਨੰਬਰ? ਅੱਛਾ ਜੀ।
ਫੋਨ ਨੰਬਰ 9914646866।
ਇੱਕ ਵਾਰੀ ਫੇਰ ਬੋਲ ਦਿਓ ਜੀ।
9914646866।
ਲਓ ਮਿੱਤਰੋ, ਕਰ ਦਿਓ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ। ਮਿਲਦੇ ਹਾਂ ਹੋਰ ਕਿਸੇ ਨਵੀਂ ਵੀਡੀਓ 'ਚ, ਤੇ ਜਾਨਵਰ ਦੱਸਿਓ ਜਰੂਰ ਕਿੱਦਾਂ ਦੇ ਲੱਗੇ ਤੁਹਾਨੂੰ। ਧੰਨਵਾਦ ਜੀ।